ਹਾਂਜੀ ਦੋਸਤੋ, ਅੱਜ ਤੁਹਾਨੂੰ ਮਿਲਾਉਂਦੇ ਆ ਜੀ ਸਨਮ ਭੈਣ ਦੇ ਨਾਲ, ਜਿਹੜੇ ਕਿ ਬਹੁਤ ਹੀ ਸੋਹਣੇ ਘਰ ਜਿਹੜੇ ਡਿਜ਼ਾਈਨ ਕਰਦੇ ਆ, ਜਿਹਦੇ ਵਿੱਚ ਇਹ ਇਹਨਾਂ ਦੀ ਕਲਰ ਕਲੈਕਸ਼ਨ ਵੀ ਆਪਣੀ ਹੁੰਦੀ ਆ, ਡਿਜ਼ਾਈਨਿੰਗ ਵੀ ਆਪਣੀ ਹੁੰਦੀ ਆ, ਮਟੀਰੀਅਲ ਵੀ ਇਹਨਾਂ ਦਾ ਖੁਦ ਦਾ ਹੀ ਹੁੰਦਾ। ਯਾਨੀ ਕਿ ਜਿਵੇਂ ਤੁਸੀਂ ਆਹ ਰੂਮ ਦੇਖ ਹੀ ਸਕਦੇ ਹੋ, ਸਾਰਾ ਇਹਨਾਂ ਨੇ ਖੁਦ ਡਿਜ਼ਾਈਨ ਕੀਤਾ, ਮਟੀਰੀਅਲ ਆਪਣਾ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣੇ ਸੋਹਣੇ ਰੂਮ ਜਿਹੜੇ ਕਿ ਤੁਸੀਂ ਇਹਨਾਂ ਤੋਂ ਘੱਟ ਪ੍ਰਾਈਸ ਦੇ ਵਿੱਚ ਬਹੁਤ ਹੀ ਵਧੀਆ ਜੈਨੂਇਨ ਜੇ ਰੇਟ ਦੇ ਵਿੱਚ ਤੁਸੀਂ ਇਹਨਾਂ ਤੋਂ ਰੈਡੀ ਕਰਵਾ ਸਕਦੇ ਹੋ। ਆਪਾਂ ਇਹਨਾਂ ਦੀ ਆਈਡੀ ਵੀ ਮੈਂਸ਼ਨ ਕੀਤੀ ਹੋਈ ਹੈ, ਨੰਬਰ ਵੀ ਤੁਹਾਨੂੰ ਦਿੱਤਾ ਹੋਇਆ, ਤੇ ਤੁਸੀਂ ਇਹਨਾਂ ਨਾਲ ਕੰਟੈਕਟ ਜ਼ਰੂਰ ਕਰਿਓ ਇੱਕ ਵਾਰੀ, ਜਿਹੜਾ ਕਿ ਤੁਸੀਂ ਇਹਨਾਂ ਦੇ ਪੇਜ ਤੇ ਜਾ ਕੇ ਵਿਜ਼ਿਟ ਜ਼ਰੂਰ। ਤੇ ਇਸ ਭੈਣ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ, ਤੇ ਜੇ ਤੁਸੀਂ ਸਾਡੇ ਕਹਿਣ ਤੇ ਆਓਗੇ ਤਾਂ ਤੁਹਾਨੂੰ ਕੋਈ ਡਿਸਕਾਊਂਟ ਵੀ ਜ਼ਰੂਰ ਦੇਣਗੇ।
ਹਾਂਜੀ, ਤੇ ਜਿਹੜੇ ਭੈਣ ਹੋਰਾਂ ਦੇ ਕਹਿਣ ਤੇ ਆਉਣਗੇ, ਉਹਨਾਂ ਲਈ ਇੱਕ ਸਪੈਸ਼ਲ ਆਫਰ ਅਸੀਂ ਸ਼ੁਰੂ ਕਰਨ ਲੱਗੇ ਹਾਂ। ਤੇ ਮੇਨ ਇੱਕ ਜਿਹੜੀ ਮੈਂ ਗੱਲ ਕਹਿਣੀ ਸੀਗੀ ਕਿ ਸਾਡੇ ਕੋਲ ਜਿੰਨਾ ਵੀ ਮਟੀਰੀਅਲ ਤੁਹਾਨੂੰ ਦੱਸਿਆ ਦੀਦੀ ਹੋਰਾਂ ਨੇ, ਉਸ ਦੇ ਨਾਲ ਅਸੀਂ ਡਿਜ਼ਾਈਨਿੰਗ we free of cost ਕਰ।